ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ ਤੇ ਇਸੇ ਉਮੀਦ 'ਚ ਅੱਜ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਅੱਜ ਤੁਹਾਨੂੰ ਦਿਖਾਉਂਦੇ ਹਾਂ, ਮੌਸਮ ਬਹੁਤ ਵਧੀਆ ਹੋਇਆ ਵਾ ਅੱਜ, ਮੀਂਹ ਦੀ ਤਿਆਰੀ ਹੈ ਬਿਲਕੁਲ। ਕਿੰਨਾ ਵਧੀਆ ਲੱਗਦਾ, ਕਾਲੇ ਕਾਲੇ ਬੱਦਲ ਨੇ। ਇੱਧਰ ਮੱਝਾਂ ਦਾ ਫਰਸ਼ ਧੋਤਾ ਜਾ ਰਿਹਾ ਹੈ। ਦੇਖੋ ਜੀ, ਬਹੁਤ ਸੋਹਣਾ ਮੌਸਮ ਹੈ। ਤੇ ਬਾਕੀ ਮਿਲਦੇ ਹਾਂ ਜੀ ਦਿਨੇ ਅੱਜ, ਦੇਖਦੇ ਹਾਂ ਆਪਾਂ ਨੇ ਕੀ ਕੀ ਕਰਨਾ ਹੈ। ਲਓ ਜੀ, ਆਪਾਂ ਆ ਗਏ ਹੁਣ ਦੁਕਾਨ ਦੇ ਵਿੱਚ ਤੇ ਅੱਜ ਬਾਹਰ ਹੈ ਬਹੁਤ ਜ਼ਿਆਦਾ ਬੱਦਲ, ਤੁਹਾਨੂੰ ਦਿਖਾ ਕੇ ਹਟੇ ਆਪਾਂ। ਤੇ ਆਪਾਂ ਅੱਜ ਜਾਣਾ ਤੀ ਵੈਸੇ ਧੂਰੀ ਨੂੰ। ਧੂਰੀ ਅੱਜ ਇੱਕ ਪ੍ਰੋਗਰਾਮ ਜਿਹਾ ਛੋਟਾ ਜਿਹਾ, ਤੇ ਉੱਥੇ ਧੂਰੀ ਰਾਮ ਬਾਗ ਦੇ ਵਿੱਚ ਪੰਜਾਬੀ ਲੋਕ ਗਾਇਕ ਹਾਕਮ ਬਖਤੜੀਵਾਲਾ ਜੋ ਹੈਗੇ ਨੇ, ਉਹਨਾਂ ਨੇ ਆਉਣਾ ਅੱਜ ਉੱਥੇ। ਤੇ ਆਪਾਂ ਨੂੰ ਫੋਨ ਆਇਆ ਸੀ ਵੀ ਪਹੁੰਚਿਓ ਨਾ, ਸਾਰੇ ਜਣੇ ਇਕੱਠੇ ਹੋਵਾਂਗੇ ਉੱਥੇ, ਗੱਲਾਂ ਬਾਤਾਂ ਕਰਨੀਆਂ ਨੇ, ਮੀਟਿੰਗ ਕਰਨੀ ਹੈ ਕੋਈ। ਤੇ ਪਰ ਅੱਜ ਲੱਗਦਾ ਵੀ ਮੌਸਮ ਬਹੁਤ ਖਰਾਬ ਹੈ, ਦੇਖੋ ਤੁਹਾਨੂੰ ਜਾਣ ਦਾ ਟਾਈਮ ਦੇਊ ਜਾਂ ਨਹੀਂ। ਪਰ ਵੈਸੇ ਸਾਡੀ ਤਿਆਰੀ ਹੈ, ਕਈ ਜਣਿਆਂ ਨੇ ਅਸੀਂ ਜਾਣਾ ਹੈ। ਗੱਗੀ ਕਾਤਰੋਂ ਵੀ ਹੈ, ਚਹਿਲ ਘਨੌਰੀ ਵੀ ਹੈ ਨਾਲ ਆਪਣੇ, ਤੇ ਕੁਲਵੀਰ ਚਹਿਲ ਵੀ ਹੈ, ਤੇ ਇੱਕ ਮੁੰਡਾ ਆਪਣਾ ਰਾਜੂ ਗਰੇਵਾਲ ਹੇੜੀਕਿਆਂ ਤੋਂ, ਉਹਨਾਂ ਨੇ ਵੀ ਬਾਈ ਨੇ ਜਾਣਾ ਨਾਲ। ਤੇ ਸਾਰੇ ਇਕੱਠੇ ਹੋ ਕੇ ਅਸੀਂ ਜਾਵਾਂਗੇ, 10:30 ਵਜੇ, 10:45 ਜਾਵਾਂਗੇ, ਕਿਉਂਕਿ 11 ਵਜੇ ਦਾ ਟਾਈਮ ਹੈ ਉੱਥੇ। ਤੇ ਜੇ ਗਏ ਆਪਾਂ, ਬਾਰਿਸ਼ ਨਾ ਆਈ ਤਾਂ ਤੁਹਾਨੂੰ ਦਿਖਾਵਾਂਗੇ ਜ਼ਰੂਰ ਉੱਥੇ ਕੀ ਪ੍ਰੋਗਰਾਮ ਹੈ ਕੀ ਨਾ, ਹਨਾ। ਤੇ ਦੇਖਦੇ ਹਾਂ ਫਿਰ ਇਹ ਤੋਂ ਬਾਅਦ ਕੀ ਮਾਹੌਲ ਬਣਦਾ ਹੈ। ਵੈਸੇ ਅੱਜ ਮਾਹੌਲ ਬਾਰਿਸ਼ ਵਾਲਾ ਥੋੜ੍ਹਾ ਜਿਹਾ ਖਤਰਨਾਕ ਹੀ ਲੱਗਦਾ ਹੈ। ਜੇ ਮਨ ਬਾਰਿਸ਼ ਆ ਗਈ ਫਿਰ ਤਾਂ ਮੁਸ਼ਕਲ ਹੀ ਹੋ ਜਾਂਦਾ ਹੁੰਦਾ ਜਾਣਾ। ਤੇ ਬਾਕੀ ਦੇਖਦੇ ਆਂਗੇ। ਲਓ ਜੀ, ਮੈਂ ਹੁਣ ਆਇਆ ਸੀਗਾ ਕੱਪੜੇ ਫੜਨ, ਟੇਲਰ ਨੂੰ ਦਿੱਤੇ ਹੋਏ ਨੇ ਕੱਪੜੇ ਸਿਆਉਣੇ। ਅੱਜ ਧੂਰੀ ਜਾਣਾ ਗਾ, ਮੈਂ ਕਿਹਾ ਚਲੋ ਪਾ ਜਾਂਗੇ ਹੌਲਾ ਕੁੜਤਾ ਪਜਾਮਾ ਨਾ, ਗਰਮੀ ਬਹੁਤ ਹੈ, ਨਵਾਂ ਕੁੜਤਾ ਪਜਾਮਾ ਸਮਾਇਆ ਸੀ। ਲਓ ਜੀ, ਅਸੀਂ ਪਹੁੰਚ ਗਏ ਧੂਰੀ, ਜਿੱਥੇ ਤੁਹਾਨੂੰ ਦੱਸਿਆ ਸੀ ਰਾਮ ਬਾਗ ਦੇ ਵਿੱਚ। ਇੱਧਰ ਬੈਠਾ ਗੱਗੀ ਕਾਤਰੋਂ, ਕੁਲਵੀਰ ਚਹਿਲ, ਇੱਧਰ ਬੈਠੇ ਨੇ। ਇੱਧਰ ਬੱਦਲ ਬਹੁਤ ਆ। ਮੌਸਮ ਘੈਂਟ ਬਣਿਆ ਹੋਇਆ ਪੂਰਾ। ਤੇ ਬਾਕੀ ਦੇਖਦੇ ਹਾਂ ਜੀ ਇਹ ਤੋਂ ਬਾਅਦ ਕੀ ਪ੍ਰੋਗਰਾਮ ਹੈ।
ਰਾਤ ਕੱਟਣੀ ਹੈ।
ਯਾਰ, ਇੱਕ ਵੋਟਰ ਕਾਰਡ ਹੋਰ ਬਣਾ ਲਓ ਫਿਰ, ਹੋਰ ਕੀ ਹੈ।
ਬਣਾ ਲਾ, ਰਾਤ ਕੱਟਣੀ ਹੈ ਮੈਂ।
ਜੱਗੀ ਧੂਰੀ।
ਸਰਪੰਚ, ਅੱਜ ਜੱਗੀ ਸਰਪੰਚ।
ਹਾਂ, ਕਰਿਆ ਜੀ ਮੈਂ।
ਮੇਰੇ ਖਿਆਲ ਦੇ ਵਿੱਚ ਇਹ ਗੱਲ ਹੋਊਗੀ ਕਿ ਅਸੀਂ
ਇਸ ਵਿੱਚ ਮੁੱਖ ਮਹਿਮਾਨ ਸਨ। ਸੋ ਬਾਕੀ ਜੋ ਸੱਜਣ ਮਿੱਤਰ ਬਾਕੀ ਵੀ ਪਹੁੰਚੇ, ਜਿਨ੍ਹਾਂ ਵਿੱਚੋਂ ਮੀਟਿੰਗ ਵਿੱਚ ਗਾਇਕੀ ਦੇ ਜੋ ਢਾਂਚੇ ਨੂੰ ਅੱਗੇ ਦੁਬਾਰਾ ਸਹੀ ਕਰਨ ਲਈ ਵਿਸ਼ਾ ਰੱਖਿਆ ਗਿਆ। ਬਾਕੀ ਅੱਗੇ ਜੋ ਹੈ ਸਾਡੇ ਜੱਗੀ ਸਰਪੰਚ ਜੀ ਦੱਸਣਗੇ।
ਬਸ ਸਾਈਨ ਕਰਾ ਦਿੱਤਾ। ਸਾਡਾ ਇਸ ਵੇਲੇ ਮੈਂ ਸਮਝਦਾ ਵੀ ਕੰਮ ਵੀ ਹੈ। ਸੋ ਲੋਕ ਗਾਇਕ ਕਲਾ ਮੰਚ ਐਚ ਇੰਟਰਨੈਸ਼ਨਲ ਵੱਲੋਂ ਅੱਜ ਧੂਰੀ ਵਿਖੇ ਸਰਦਾਰ ਜਰਨੈਲ ਸਿੰਘ ਸੱਗੂ ਦੀ ਪ੍ਰਧਾਨਗੀ ਥੱਲੇ ਅਸੀਂ ਅੱਜ ਦੀ ਮੀਟਿੰਗ ਕੀਤੀ ਹੈ ਔਰ ਇਹਦੇ ਵਿੱਚ ਨਵੇਂ ਸਿਰੇ ਤੋਂ ਦੁਬਾਰਾ ਸਾਡਾ ਇਹ ਜਿਹੜਾ ਮੰਚ ਹੈ, ਪਿਛਲੇ 35 ਸਾਲ ਤੋਂ ਚੱਲ ਰਿਹਾ, ਰਜਿਸਟਰਡ ਮੰਚ ਹੈ। ਅੱਜ ਦੁਬਾਰਾ ਤੋਂ ਨਵੇਂ ਸਿਰੇ ਤੋਂ ਇਹਦੀ ਚੋਣ ਕਰਕੇ ਸਰਪੰਚ ਜੱਗੀ ਧੂਰੀ ਜੀ ਨੂੰ ਸਾਡਾ ਜ਼ਿਲ੍ਹਾ ਪ੍ਰਧਾਨ ਸੰਗਰੂਰ ਤੋਂ ਨਿਯੁਕਤ ਕੀਤਾ ਗਿਆ। ਤੋਂ ਆਉਣ ਵਾਲੇ ਸਮੇਂ ਦੇ ਵਿੱਚ ਬਲਾਕ ਵਾਈਜ਼ ਨਵੀਆਂ ਚੁਣਨਗੇ, ਨਵੀਆਂ ਮੀਟਿੰਗਾਂ ਕਰਾਂਗੇ ਤੇ ਨਵੀਂ ਗੱਲ ਕਰਾਂਗੇ। ਪੰਜਾਬ ਦੇ ਰੰਗਲੇ ਪੰਜਾਬ ਨੂੰ ਫਿਰ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਉਣ ਵਾਸਤੇ ਸਾਡੀ ਜਿਹੜੀ ਯਾਤਰਾ ਹੈ ਉਹ ਜਾਰੀ ਹੈ।
ਜੇ ਗੱਲ ਕੀਤੀ ਜਾਵੇ ਤਾਂ ਆਪਣੇ ਕਿਤੇ ਨਾ ਕਿਤੇ ਲੋਕ ਗੀਤ ਅਲੋਪ ਹੁੰਦੇ ਜਾ ਰਹੇ ਨੇ, ਲੋਕ ਗਾਇਕ ਅਲੋਪ ਹੁੰਦੇ ਜਾ ਰਹੇ ਨੇ, ਇਹਦਾ ਮੁੱਖ ਕਾਰਨ ਕੀ ਮੰਨਦੇ ਹੋ?
ਦੇਖੋ, ਜਿਹੜੇ ਨਵੇਂ ਬੱਚੇ ਆ ਗੁਪਤਾ ਸਾਹਿਬ, ਉਹ ਹਟ ਗਏ। ਸਾਡਾ ਜਿਹੜਾ ਸਭ ਤੋਂ ਵੱਡਾ ਦੁਖਾਂਤ ਹੈ ਉਹ ਇਹਦੇ ਵਿੱਚ ਇਹ ਰਿਹਾ ਕਿ ਜਿਹੜਾ ਨਵਾਂ ਬੈਚ ਹੈ ਉਹਨੂੰ ਇਹ ਵਹਿਮ ਹੋ ਗਿਆ, ਜਿਵੇਂ ਤੁਸੀਂ ਹੁਣ ਇਸ ਵੇਲੇ ਮੂਵੀਆਂ ਬਣਾ ਰਹੇ ਹੋ ਸਾਰੇ ਪੱਤਰਕਾਰ ਸਾਹਿਬਾਨ, ਤੁਹਾਡਾ ਧੰਨਵਾਦ, ਸ਼ੁਕਰੀਆ, ਹੋਰ ਵੀ ਮੇਰੇ ਭੈਣ ਭਰਾ। ਕੁਝ ਲੋਕਾਂ ਨੂੰ ਇਹ ਬੱਚਿਆਂ ਨੂੰ ਪ੍ਰੋਬਲਮ ਆ ਗਈ ਵੀ ਪਤਾ ਨਹੀਂ ਸਾਰਾ ਗਿਆਨ ਜਿਹੜਾ ਉਹ ਨੈੱਟ ਤੇ ਪੈ ਗਿਆ, ਵੀ ਉਹ ਸਾਰਾ ਪਤਾ ਨਹੀਂ ਫੇਸਬੁੱਕ ਤੇ, ਪਤਾ ਨਹੀਂ ਨੈੱਟ ਤੇ, ਪਤਾ ਨਹੀਂ ਯੂਟਿਊਬ ਤੇ ਹੈ ਜੀ, ਪਤਾ ਨਹੀਂ ਗੂਗਲ ਤੇ, ਪਤਾ ਨਹੀਂ ਮੋਬਾਈਲਾਂ 'ਚ ਵੜ ਕੇ ਰਹਿ ਗਿਆ, ਜਦੋਂ ਕਿ ਬਸ਼ਰਤੇ ਇਹ ਚੀਜ਼ ਨਹੀਂ ਹੁੰਦੀ। ਇਹ ਜਿਹੜੀਆਂ ਬੀਬੀਆਂ ਤੇ ਚਿੱਟੀਆਂ ਧੌੜੀਆਂ ਦਾੜ੍ਹੀਆਂ ਨੇ, ਧੁੱਪ 'ਚ ਨਹੀਂ ਆਉਂਦੀਆਂ, ਇਹਨਾਂ ਦੇ ਪਿੱਛੇ ਜੀਵਨ ਦੇ ਤਜਰਬੇ ਲੁਕੇ ਹੁੰਦੇ ਆ। ਸੋ ਅਸੀਂ ਇਹ ਸਮਝਦੇ ਹਾਂ ਵੀ ਇਹ ਪਰੰਪਰਾ ਤੋਂ ਗੁਰੂ ਚੇਲੇ ਦੀ ਪਰੰਪਰਾ ਜਦੋਂ ਦੀ ਟੁੱਟੀ ਹੈ, ਉਸ ਗੱਲ ਕਰਕੇ ਇਹ ਗਿਰਾਵਟ ਆਈ ਹੈ। ਹੁਣ ਅੱਜ ਦੇ ਬੱਚੇ ਨਾ ਤਾਂ ਕੋਈ ਐਡਵਾਈਸ ਲੈਂਦੇ ਕਿਸੇ ਤੋਂ, ਨਾ ਉਹਨਾਂ ਵਾਸਤੇ ਕੋਈ ਵਰਕਸ਼ਾਪਾਂ ਲੱਗਦੀਆਂ ਨੇ, ਨਾ ਉਹ ਕਿਸੇ ਨੂੰ ਗੁਰੂ ਬਣਾਉਂਦੇ ਹੈ ਤੇ ਨਾ ਹੀ ਉਹ ਸਮਝਦੇ ਆ ਵੀ ਗੁਰੂ ਕੀ ਚੀਜ਼ ਹੈ। ਹਾਲਾਂਕਿ ਮਹਾਰਾਜ ਫਰਮਾਉਂਦੇ ਆ ਵੀ ਜੇ ਸੋ ਚੰਦਾ ਉਪਜੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰੂ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਤਾਂ ਸੰਸਾਰ ਦੇ ਵਿੱਚ ਕੁਝ ਵੀ ਨਹੀਂ ਹੈ। ਸੋ ਇਹਨਾਂ ਬੱਚਿਆਂ ਨੂੰ ਇਹ ਪਤਾ ਲੱਗਣਾ ਚਾਹੀਦਾ। ਅਸੀਂ ਉਸੇ ਕੜੀ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਉਸੇ ਦੁਬਾਰਾ ਮੁੜ ਤੋਂ ਉਸ ਪਰੰਪਰਾ ਨੂੰ ਜੀਵਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਮੰਚ ਵੱਲੋਂ ਕਿ ਇਹ ਜਿਹੜਾ ਦੂਰ ਹੋਇਆ ਕੰਮ ਇਹਨੂੰ ਨੇੜੇ ਲਿਆਈਏ ਤੇ ਇਹ ਜਿਹੜੀਆਂ ਮੀਟਿੰਗਾਂ ਨੇ ਇਹ ਵਰਕਸ਼ਾਪਾਂ ਦਾ ਵੀ ਇੱਕ ਰੂਪ ਲੈ ਰਹੀਆਂ ਨੇ, ਨਾਲ ਨਾਲ ਕੋਈ ਚੰਗੀ ਸਮਝਾਈ ਜਾਵੇ, ਕੋਈ ਚੰਗਾ ਐਡਵਾਈਜ਼ ਕੀਤਾ ਜਾ ਸਕੇ। ਸਾਡੇ ਯਤਨ ਜਾਰੀ ਹੈ।
ਸੰਗਠਨ ਦਾ ਹੋਰ ਕੀ ਕੀ ਰਹੇਗਾ?
ਸੰਗਠਨ ਦਾ ਜੀ ਬਹੁਤ ਕੁਝ ਹੈ। ਪੰਜਾਬੀ ਲੋਕ ਗਾਇਕੀ ਦੇ ਵਿੱਚ ਦੇਖੋ ਤੁਸੀਂ, ਪਿਛਲੇ ਸਮੇਂ ਤੋਂ ਜਿਹੜੀਆਂ ਕੁਦਰਤੀ ਆਫਤਾਂ ਤੋਂ ਲਾ ਲਓ, ਉਹਦੇ ਵਿੱਚ ਕਿੰਨਾ ਕੁਝ ਪੰਜਾਬ ਦਾ ਮਲਿਆ ਦਲਿਆ ਗਿਆ ਤੇ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਸੱਟ ਵੱਜੀ ਹੈ ਪੰਜਾਬੀ ਗਾਇਕੀ ਨੂੰ ਵੱਜੀ ਹੈ। ਲੋਕ ਹੈਂਡ ਟੂ ਮਾਊਥ ਹੋ ਗਏ, ਕੰਮ ਘਟ ਗਏ, ਪੈਸਾ ਮਤਲਬ ਬਹੁਤ ਦੂਰ ਦੀ ਕੌਡੀ ਹੋ ਗਈ। ਵੱਡੇ ਵੱਡੇ ਲੋਕ ਨੇ ਜਿਹੜੇ ਉਹ ਹਾਸ਼ੀਏ 'ਚ ਲੱਗੇ ਹੋਏ ਨੇ, ਮੈਨੂੰ ਕਹਿਣਾ ਨਹੀਂ ਚਾਹੀਦਾ। ਸੋ ਇਹ ਕਲਾਕਾਰ ਜਿਹੜੇ ਕਿੰਨੀਆਂ ਕਿੰਨੀਆਂ ਪੇਮੈਂਟਾਂ ਲੈ ਕੇ ਜਾਂਦੇ ਸੀ, ਲੋਕਾਂ ਦਾ ਮਨੋਰੰਜਨ ਕਰਦੇ ਸੀ, ਇੱਕ ਦੂਸਰੇ ਨੂੰ ਜੋੜ, ਪੰਜਾਬੀ ਸੱਭਿਅਤਾ ਨਾਲ ਸਰੋਤਿਆਂ ਨੂੰ ਜੋੜਨ ਦੀ ਕੜੀ ਦਾ ਕੰਮ ਕਰਦੇ ਸੀ, ਅੱਜ ਉਹ ਤਹਿਸ ਨਹਿਸ ਹੋ ਗਿਆ। ਸੋ ਉਹਦੇ ਵਿੱਚ ਬਹੁਤ ਬਜ਼ੁਰਗ ਕਲਾਕਾਰ ਨੇ, ਉਹ ਬਿਮਾਰ ਵੀ ਨੇ, ਬੜੇ ਹੈਂਡੀਕੈਪਟ ਵੀ ਨੇ, ਬੜੇ ਬੇਰੁਜ਼ਗਾਰ ਵੀ ਨੇ। ਇਹਨਾਂ ਮਸਲਿਆਂ ਦੇ ਉੱਤੇ ਅਸੀਂ ਵਰਕ ਕਰ ਰਹੇ ਹਾਂ। ਇਹਦੇ ਬਾਰੇ ਸੋਚ ਰਹੇ ਹਾਂ ਵੀ ਜੇ ਪੂਰੇ ਪੰਜਾਬ ਵੱਲੋਂ ਇਕੱਠ ਕਰਕੇ ਅਸੀਂ ਲੋਕ ਗਾਇਕ ਕਲਾ ਮੰਚ ਦਾ ਜ਼ਿਲ੍ਹਾ ਵਾਈਜ਼ ਹੁਣ ਕਮੇਟੀਆਂ ਬਣਾ ਰਹੇ ਹਾਂ ਦੁਬਾਰਾ, ਵੀ ਇਕੱਠ ਕਰਕੇ ਜੇ ਬਣਦਾ ਕੁਝ ਉਪਰਾਲਾ ਅਸੀਂ ਆਪ ਵੀ ਕਰਾਂਗੇ, ਕਰ ਵੀ ਰਹੇ ਹਾਂ, ਤੇ ਜਿਹੜਾ ਬਣਦਾ ਸਾਡਾ ਹੱਕ ਹੈ ਉਹ ਸਰਕਾਰਾਂ ਵੀ ਸਾਨੂੰ ਅਦਾ ਕਰਨ। ਅਸੀਂ ਬਣਾ ਕੇ ਲਿਸਟਾਂ ਦਿੰਦੇ ਹਾਂ ਵੀ ਕਿਹੜੇ ਕਿਹੜੇ ਬੰਦੇ ਨੂੰ ਕੀ ਕੀ ਤਕਲੀਫ ਹੈ, ਉਹਨਾਂ ਦਾ ਕੋਈ ਨਾ ਕੋਈ ਰੁਜ਼ਗਾਰ ਦਾ ਸਾਧਨ ਹੋਵੇ, ਉਹਨਾਂ ਦਾ ਕੋਈ ਸਿਹਤ ਦੀ ਸਹੂਲਤ ਹੋਵੇ, ਉਹਨਾਂ ਦੀ ਕੋਈ ਭਵਿੱਖ ਦੀ ਯੋਜਨਾ ਉਹਨਾਂ ਵਾਸਤੇ ਉਲੀਕਣ ਵਾਸਤੇ ਅਸੀਂ ਲੱਗੇ ਹੋਏ ਹਾਂ। ਮੇਰੀ ਨਿੱਜੀ ਤੌਰ ਤੇ ਮੀਡੀਆ ਨੂੰ ਬੇਨਤੀ ਹੈ ਵੀ ਤੁਸੀਂ ਸਾਡਾ ਮੰਚ ਦਾ ਸਾਥ ਦਿਓ। ਤੜੀ ਵਾਲੇ ਪਏ ਨੇ ਖਾਕ ਹੋਏ, ਕਿੱਡੇ ਕਿੱਡੇ ਸੀ ਲੋਕ ਜਹਾਨ ਅੰਦਰ, ਕਿੱਡੇ ਕਿੱਡੇ ਸੀ ਲੋਕ ਜਹਾਨ ਅੰਦਰ। ਇਹ ਦੁਨੀਆ ਹੈ। ਸੋ ਮੈਂ ਇੱਕ ਵਾਰੀ ਫੇਰ ਤੁਹਾਡੇ ਚਰਨ ਚੁੰਮਦਾ ਤੁਹਾਡਾ, ਤੁਸੀਂ ਮੈਨੂੰ ਆਪਣੇ ਚਰਨ 'ਚ ਦੂਜੀ ਵਾਰੀ ਬੋਲਣ ਦਾ ਮੌਕਾ ਦਿੱਤਾ ਹੈ। ਮੇਰੀ ਇੱਕ ਭੁੱਖ ਤੇ ਮੇਰੀ ਇੱਕ ਤੜਫਣਾ ਰਹੀ ਹੈ, ਮੋਰਚਾ ਜੀ ਉਹਨਾਂ ਨੂੰ ਪਤਾ ਹੈ ਕਿੱਥੋਂ ਥਿੜਕ ਗਈ, ਪਤਾ ਨਹੀਂ ਇਹ ਸਾਡੇ ਗੱਲ ਕਿਉਂ ਨਹੀਂ ਸਮਝ ਆ ਰਹੀ। ਹੁਣ ਤਾਂ ਯਾਰ ਇਸ ਗੱਲ ਨੂੰ ਵੀ 35 ਸਾਲ ਹੋ ਗਏ। ਹੁਣ ਤਾਂ ਤੁਸੀਂ ਸਮਝ ਲਓ ਵੀ ਮੈਂ ਤੁਹਾਡੇ ਨਾਲ ਕਦੇ ਰਾਜਨੀਤੀ ਨਹੀਂ ਕੀਤੀ, ਮੈਂ ਇਸ ਗੱਲ ਦਾ ਕਦੇ ਭੁੱਖਾ ਵੀ ਨਹੀਂ ਰਿਹਾ। ਸਾਡੇ ਸ਼ਾਗਿਰਦ ਇਸ ਵੇਲੇ ਕਿਹੜੇ ਕਿਹੜੇ ਅਹੁਦਿਆਂ ਤੇ ਨੇ, ਮੈਨੂੰ ਨਾਂ ਲੈਣ ਦੀ ਲੋੜ ਨਹੀਂ ਹੈ ਤੁਹਾਡੇ ਸ਼ਹਿਰ ਤੋਂ, ਤੁਸੀਂ ਸਾਰੇ ਜਾਣਦੇ ਹੋ। ਸੋ ਵੀ ਇੱਕ ਦੁਖਾਂਤ ਰਹਿ ਗਿਆ ਮੋਰਚਾ ਜੀ, ਗਾਇਕ ਤੇ ਸਾਹਿਤ ਇਕੱਠੇ ਨਹੀਂ ਹੋ ਸਕੇ।
ਹਾਂ।
ਇਹ ਪ੍ਰੋਬਲਮ ਰਹੀ।
ਹਾਂ।
ਪਤਾ ਨਹੀਂ ਤਾਂ ਸਾਹਿਤਕਾਰਾਂ ਨੂੰ ਇਹ ਪ੍ਰੋਬਲਮ ਹੈ ਵੀ ਉਹ ਸਮਝਦੇ ਨੇ ਵੀ ਗਾਇਕ ਸਾਡੇ ਵੇਚਦੇ ਨੇ, ਜਾਂ ਫਿਰ ਇਹ ਗਾਇਕਾਂ ਨੂੰ ਪ੍ਰੋਬਲਮ ਹੈ ਵੀ ਸਾਹਿਤਕ ਗੀਤ ਸਾਡੇ ਹਾਣ ਦੇ ਨਹੀਂ।
ਹਾਂ।
ਇਹ ਡਿਫਰੈਂਸ ਦੂਰ ਕਰਨ ਦੀ ਲੋੜ ਹੈ। ਜਿਹੜਾ ਅਸੀਂ ਮੰਚ ਬਣਾਇਆ ਸੀ ਪਹਿਲਾਂ ਪਹਿਲਾਂ, ਸ਼ਰਮਾ ਜੀ ਨੇ ਵੀ ਇਹਨਾਂ ਦਾ ਸਾਡੇ ਨਾਲ ਆਸ਼ੀਰਵਾਦ।
ਕੋਈ ਗੀਤਕਾਰ ਆ ਗਿਆ, ਉੱਥੇ ਰਾਤ ਕੱਟਦਾ ਹੁੰਦਾ ਸੀ। ਕੋਈ ਗਾਇਕ ਆ ਗਿਆ, ਉੱਥੇ ਰਾਤ।
ਵਾਹ, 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 ਵਾਹ! ਪਹਿਲੇ ਬੰਦੇ ਹੋ ਜਿਹੜੇ ਇਹੋ ਜਿਹੀ ਗੱਲ ਲੱਗੇ ਕਰਨ, ਨਹੀਂ ਤਾਂ ਦੁਨੀਆ ਭੁੱਲਦੀ ਜਾਂਦੀ ਹੈ।
ਕੋਈ ਸੰਗੀਤਕਾਰ ਆ ਗਿਆ ਵੀ ਹਾਕਮ ਬਖਤੜੀ ਵਾਲਾ ਸਾਂਭੂਗਾ। ਉਦੋਂ ਬਾਅਦ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਬੜੀ ਹੈਰਾਨੀ ਦੀ। ਇੱਕ ਅੱਜ ਕੱਲ੍ਹ ਬਹੁਤ ਨਾਮਵਰ ਗਾਇਕ ਹੋਇਆ, ਹੁਣ ਮੇਰੇ ਨਾਂ ਨਹੀਂ ਉਹਦਾ ਦਿਮਾਗ 'ਚ ਆ ਰਿਹਾ, ਕਾਫੀ ਮਸ਼ਹੂਰ ਹੈ ਅੱਜ ਕੱਲ੍ਹ, ਉਹ ਚੱਲ ਰਿਹਾ ਬੜਾ। ਉਹ ਇਹਨਾਂ ਦਾ ਸੈੱਟ ਖੀਵਾ ਹਾਂ, ਮੈਂ ਇੱਕ ਜੱਗ ਦਾ ਦੀਵਾ ਹਾਂ, ਚਾਨਣ ਦੇ ਇਸ਼ਕ ਵਿੱਚ ਖੀਵਾ ਹਾਂ। ਜੇਕਰ ਤੇਲ ਮੁੱਕਣ ਨਾ ਦੇਵੋਗੇ, ਤੇਲ ਮੁੱਕਣ ਨਾ ਦੇਵੋਗੇ, ਮੈਂ ਨਹੀਂ ਹਰਾਂਗਾ। ਜਦੋਂ ਸੂਰਜ ਡੁੱਬਿਆ, ਉਹਦੀ ਘਾਟ ਨੂੰ ਪੂਰਾ ਕਰਾਂਗਾ। ਉਹ ਜਦੋਂ ਸੂਰਜ ਡੁੱਬਿਆ, ਉਸ ਦੀ ਘਾਟ ਨੂੰ ਪੂਰਾ ਕਰਾਂਗਾ। ਯਾਰੋ, ਮੈਂ ਇੱਕ ਜੱਗ ਦਾ ਦੀਵਾ ਹਾਂ। ਯਾਰੋ, ਮੈਂ ਇੱਕ ਚਮਕਦਾ ਤਾਰਾ ਹਾਂ, ਕਦੇ ਸੋਚਿਆ ਨਹੀਂ ਵਿਚਾਰਾ ਹਾਂ। ਮੈਂ ਇੱਕ ਚਮਕਦਾ ਤਾਰਾ ਹਾਂ, ਕਦੇ ਸਮਝਿਆ ਨਹੀਂ ਵਿਚਾਰਾ ਹਾਂ। ਜਦ ਜਦ ਵੀ ਰਾਤਾਂ ਪੈਣਗੀਆਂ, ਜਦ ਵੀ ਰਾਤਾਂ ਪੈਣਗੀਆਂ, ਮੈਂ ਮੁੜ ਮੁੜ ਕੇ ਚੜ੍ਹਾਂਗਾ। ਜਦੋਂ ਸੂਰਜ ਡੁੱਬਿਆ, ਉਹਦੀ ਘਾਟ ਨੂੰ ਪੂਰਾ ਕਰਾਂਗਾ। ਹੋ ਜਦੋਂ ਸੂਰਜ ਡੁੱਬਿਆ, ਉਸ ਦੀ ਘਾਟ ਨੂੰ ਪੂਰਾ ਕਰਾਂਗਾ।
ਲਓ ਜੀ, ਧੂਰੀ ਤੋਂ ਆਪਾਂ ਘਰੇ ਆ ਗਏ ਤੇ ਕੱਪੜਾ ਲੀੜਾ ਬਦਲ ਲਿਆ ਤੇ ਹੋ ਗਈ ਤੀ ਸ਼ਾਮ ਆਉਂਦਿਆਂ ਨੂੰ। ਤੇ ਹੁਣ ਆਪਾਂ ਕਰਦੇ ਹਾਂ ਜੀ ਬਲੌਗ the and, ਤੇ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਤੁਹਾਨੂੰ ਸਾਡਾ ਬਲੌਗ ਪਸੰਦ ਆਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।